ਭੀਮ ਸਿੰਘ ਆ ਜੀ, ਚੰਡੀਗੜ੍ਹ ਡਿਪੂ ਦੀ ਗੱਡੀ ਹੈ ਜੀ। ਉਹਨੇ ਫੋਨ ਲਾ ਰੱਖਿਆ ਸੀ, ਪੁਲ ਗੱਡੀ ਸਾਰੀ ਪਾਸ ਕਰ ਗਈ ਸੀ, ਓਵਰਲੋਡ ਕਰਕੇ ਉਹ ਤੋਂ ਸਮਾਂ ਨਹੀਂ, ਫੋਨ ਲਾ ਰੱਖਿਆ ਸੀ, ਸਿੱਧੀ ਮੇਰੇ ਕਣੀ ਗੱਡੀ ਕਰਤੀ ਜੀ।
ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਜੀ ਆਪਣਾ ਹਿਸਾਰ ਤੋਂ ਆ ਰਿਹਾ ਸੀ ਜੀ।
ਗਲਤ ਸਾਈਡ ਤੇ ਆ ਰਹੇ ਸੀ ਉਹ?
ਉਹ ਗਲਤ ਸਾਈਡ ਆ ਰਿਹਾ ਸੀ ਜੀ।
ਤੁਸੀਂ ਕੀ ਕੀਤਾ ਫਿਰ?
ਮੈਂ ਜੀ ਬਥੇਰੀ ਗੱਡੀ ਬਲਕਿ ਬਚਾਈ ਜਾਵਾਂ, ਐਨ ਰੋਕ ਲਈ ਸੀ, ਫੇਰ ਵੀ ਸਿੱਧਮ ਸਿੱਧੀ ਲੈ ਕੇ ਮਾਰੀ ਜੀ।
ਪੁਲ ਪੈਂਦਾ ਉਰੇ, ਪੁਲ ਹੈ?
ਪੁਲ ਪੈਂਦਾ, ਹਾਂ ਜੀ।
ਰਸਤਾ ਮਤਲਬ ਘੱਟ ਚੌੜਾ ਹੈਗਾ ਇੱਥੇ?
ਰਸਤਾ ਜੀ, ਉਹ ਗੱਡੀ ਨਿਕਲ ਗਈ ਸੀ ਸਾਰਾ ਪੁਲ ਜੀ। ਜਮਾ ਐਨ ਉਹ ਬਾਹਰ ਜਾ ਕੇ ਉੱਥੇ ਆ ਕੇ ਉਹ ਮਾਰੇ ਇਹਨਾਂ ਨੇ, ਸਿੱਧੀ ਸਿੱਧੀ ਕਰਤੀ ਮੇਰੇ ਕਣੀ।
ਕੀ ਨੁਕਸਾਨ ਹੋਇਆ ਆਪਣਾ?
ਨੁਕਸਾਨ ਤਾਂ ਜੀ ਮੇਰੇ ਇੱਕ ਆਹ ਪੱਟ ਦੇ ਇੱਧਰਲੇ ਪਾਸੇ ਸਾਰੀ ਤੇ ਆਹ ਬਾਂਹ ਤੇ ਹੈ ਜੀ।
ਸਵਾਰੀਆਂ?
ਸਵਾਰੀਆਂ ਦਾ ਬਚਾਓ ਆ ਜੀ, ਮੇਰੇ ਵਾਲੀ ਸਾਈਡ ਇਹ ਮਾਰੀ ਹੈ ਸਾਰੀ ਜੀ।
ਇਹ ਗਲਤੀ ਕਿਹਦੀ ਹੈ?
ਗਲਤੀ ਉਹ ਟਰੱਕ ਵਾਲੇ ਦੀ ਹੈ ਜੀ, ਉਹਦੀ ਗੱਡੀ ਵਾਲੇ ਦੀ।
ਉਹ ਕਿੱਥੇ, ਉਹਦੇ ਸੱਟ ਲੱਗੀ ਹੈ ਕੋਈ?
ਉਹਦੇ ਵੀ ਲੱਤ ਆ ਗਈ ਜੀ।
ਕਿੱਥੇ ਰੂਟ ਕਿਹੜਾ ਤੁਹਾਡਾ ਇਹ?
ਇਹ ਚੰਡੀਗੜ੍ਹ ਤੋਂ ਹਿਸਾਰ ਜੀ।
ਮਨਦੀਪ ਕੌਰ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਹਿਸਾਰ ਟੋਹਾਣੇ ਤੋਂ ਆਏ ਹਾਂ ਜੀ।
ਅੱਛਾ, ਕੀ ਹੋਇਆ ਅੱਜ, ਕਿੱਥੇ ਜੀ ਇਹ?
ਇਹ ਸੇਲ ਵਾਲੇ ਉੱਥੇ ਪੁਲ ਤੇ ਹੋਇਆ ਜੀ, ਤੇ ਡਰਾਈਵਰ ਵੀਰੇ ਦੀ ਕੋਈ ਗਲਤੀ ਨਹੀਂ ਹੈਗੀ, ਜਿਹੜੀ ਅੱਗੋਂ ਗੱਡੀ ਆਈ ਉਹਨਾਂ ਦੀ ਗਲਤੀ, ਉਹਨਾਂ ਨੇ ਇੱਕ ਸਾਈਡ ਤੇ ਕਰਕੇ ਮਾਰਿਆ ਵਿੱਚ।
ਤਾਂ ਟੱਕਰ ਹੋਈ ਹੈ ਦੋਵਾਂ ਦੀ?
ਹਾਂਜੀ।
ਤੇ ਕਿ ਨੁਕਸਾਨ ਕੋਈ ਹੋਇਆ ਇੱਥੇ ਸਵਾਰੀ ਨੂੰ ਕਿਸੇ ਨੂੰ ਸੱਟ?
ਨਹੀਂ, ਸਵਾਰੀ ਤੇ ਠੀਕ ਹੈ ਜੀ, ਡਰਾਈਵਰ ਵੀਰੇ ਦੀ ਸੱਟ ਵੱਜੀ।
ਤੇ ਉਹ ਕੈਂਟਰ ਵਾਲੇ ਤੇ ਲੱਗੀ ਹੈ?
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਜੀ ਇਹ?
ਹੋ ਗਿਆ ਜੀ ਅੱਧਾ ਘੰਟਾ।
ਕੋਈ ਨੁਕਸਾਨ ਹੋ ਕਿਸ ਤਰ੍ਹਾਂ ਦਾ?
ਨਹੀਂ, ਬਸ ਹੋਰ।
ਖਾਨੇਵਾਲ ਦੀ ਪੁਲੀ ਤੇ ਐਕਸੀਡੈਂਟ ਹੋਇਆ ਜੀ। ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਜੀ। ਬੱਸ ਤੇ ਆਪਣੇ ਪੰਜਾਬ ਰੋਡ ਦੀ ਬੱਸ ਹੈ ਜੀ ਤੇ ਇੱਕ ਟਰੱਕ ਹੈ ਜੀ ਛੇ ਚੱਕਾ। ਇਹਨੂੰ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਐਕਸੀਡੈਂਟ, ਆ ਕੇ ਅਸੀਂ ਕਵਰ ਕੀਤਾ ਹੈ। ਆਪਣੇ ਟਰੱਕ ਦੇ ਮੌਕੇ ਤੇ ਪਹੁੰਚੇ, ਟਰੱਕ ਡਰਾਈਵਰ ਜ਼ਖਮੀ ਸੀ ਜ਼ਿਆਦਾ ਜੀ।
ਮੌਕੇ ਤੇ ਪਹੁੰਚੇ, ਕੀ ਹਾਲਾਤ?
ਉਹਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਅਸੀਂ ਐਸਐਸਐਫ ਵਾਲੀ ਗੱਡੀ 'ਚ ਪਾ ਕੇ ਅਸੀਂ ਰੈਫਰ ਉੱਥੇ ਹਸਪਤਾਲ ਪਹੁੰਚਾਇਆ ਜੀ।
ਬੱਸ ਵਾਲਾ ਡਰਾਈਵਰ, ਬੱਸ ਵਾਲਾ ਡਰਾਈਵਰ ਠੀਕ ਹੈ?
ਹਾਂਜੀ। ਬੱਸ ਵਾਲਾ ਡਰਾਈਵਰ ਠੀਕ ਹੈ ਜੀ, ਥੋੜ੍ਹੀ ਮਾਮੂਲੀ ਜਿਹੀ ਸੱਟ ਹੈ ਜੀ ਉਹਦੇ।
ਸਵਾਰੀਆਂ?
ਸਵਾਰੀਆਂ ਬਿਲਕੁਲ ਠੀਕ ਨੇ ਸਰ।
ਕਾਰਨ ਕੀ ਪਤਾ ਲੱਗਿਆ ਹਾਦਸੇ ਦਾ ਇਹ?
ਕਾਰਨ ਇਹ ਸਰ ਵੀ ਟਰੱਕ ਵਾਲੇ ਦੀ ਗਲਤੀ ਦੱਸ ਰਹੇ ਨੇ ਬਸ। ਚਲੋ ਹਾਂ, ਪੁਲ ਤੇ ਬਹੁਤ ਨਾਜ਼ੁਕ ਹਾਲਾਤ ਨੇ ਸਰ, ਇਹਦੇ ਬਾਰੇ ਲਿਖ ਕੇ ਵੀ ਭੇਜਿਆ ਹੋਇਆ ਸੀ ਅੱਗੇ ਪੰਜਾਬ ਸਰਕਾਰ ਨੂੰ।
ਤੇ ਪੁਲ ਦਾ ਕੀ ਹਾਲਾਤ ਨੇ ਪੁਲ ਦੇ? ਕਾਰਨ ਪੁਲ ਦਾ ਵੀ ਹੈਗਾ ਵੀ ਹਾਦਸੇ ਹੋਣ ਦਾ ਵੀ ਚੌੜੀ।
ਪੁਲ ਦਾ ਸਰ ਜ਼ਿਆਦਾ ਕਾਰਨ ਹੈ ਜੀ, ਬਹੁਤ ਜ਼ਿਆਦਾ ਨਾਜ਼ੁਕ ਹੈ।
ਹੁਣ ਤੁਸੀਂ ਕੀ ਕੀਤਾ ਗਿਆ ਮੌਕੇ ਤੇ?
ਮੌਕੇ ਤੇ ਅਸੀਂ ਸਰ ਡਰਾਈਵਰ ਨੂੰ ਹਸਪਤਾਲ ਪਹੁੰਚਾਇਆ ਜੀ ਆਪਣੀ ਗੱਡੀ 'ਚ ਜੀ। ਹਾਂਜੀ, ਟ੍ਰੈਫਿਕ ਕੱਢ ਰਹੇ ਹਾਂ ਜੀ ਪੈਟਰੋਲ ਕਰਕੇ ਅਸੀਂ।
ਟ੍ਰੈਫਿਕ ਕੰਟਰੋਲ ਕਰ,
ਹਾਂਜੀ, ਟਰੱਕ ਸਾਈਡ ਤੇ ਕਰਤਾ, ਬੱਸ ਸਾਈਡ ਤੇ ਕਰਵਾਈ ਹੈ ਜੀ।
ਟਰੱਕ ਸਾਈਡ ਤੇ ਕਰਤਾ ਬੱਸ।
ਇਹ ਖਾਨੇਵਾਲ ਪੁਲ ਵੱਜਦਾ ਜੀ, ਇਹ ਘੱਗਰ ਦਾ ਜੀ। ਇਹ ਇੱਥੇ ਬਹੁਤ ਬਹੁਤ ਬੁਰਾ ਹਾਲ ਹੈ ਜੀ, ਇੱਥੇ ਹਾਲਾਤ ਬਹੁਤ ਬੁਰੇ ਨੇ ਜੀ।
ਹਾਲਾਤ ਕੀ ਨੇ? ਹੁਣ ਕੀ ਹੋਇਆ ਇੱਥੇ?
ਉੱਥੇ ਐਕਸੀਡੈਂਟ ਹੋ ਰਿਹਾ, ਆਏ ਗੇੜੇ ਹੋ ਜਾਂਦਾ ਜੀ। ਇੱਕ ਪਰਸੋਂ ਹੋਇਆ ਜੀ ਅਜੇ।
ਕਾਰਨ ਪੁਲ ਤੇ ਚੌੜਾ ਘੱਟ ਹੈ ਇਹ?
ਇਹ ਚੌੜਾ ਘੱਟੇ ਜੀ, ਇਸੇ ਕਾਰਨ ਕਰਕੇ ਕੋਈ ਟ੍ਰੈਫਿਕ ਜ਼ਿਆਦਾ ਹੈ ਜੀ।
ਐਂਗਲ ਉਂਗਲ ਕੋਈ ਹੈ ਨਹੀਂ ਸਾਈਡਾਂ ਤੇ।
ਨਾ ਜੀ, ਹੈ ਨਹੀਂ ਕੋਈ ਸਾਈਡਾਂ ਦੇ, ਕੁਛ ਨਹੀਂ ਹੈਗਾ ਜੀ।
ਜਿਹੜਾ ਹਾਦਸਾ ਹੋਇਆ ਹੁਣ ਕਾਹਦਾ ਕਾਹਦਾ ਹੋਇਆ ਇਹ?
ਇਹ ਗੱਡੀ ਬੱਸ ਦਾ ਤੇ ਗੱਡੀ ਦਾ ਹੋਇਆ ਜੀ ਹੁਣ।
ਕਿੰਨਾ ਨੁਕਸਾਨ ਹੈ?
ਬਹੁਤ ਜ਼ਿਆਦਾ ਨੁਕਸਾਨ ਹੈ, ਜ਼ਿਆਦਾ ਕਾਫੀ ਹੈ ਜੀ।
ਸਵਾਰੀ ਜ਼ਖਮੀ ਹੈ ਜਾਂ ਟਰੱਕ ਵਾਲਾ ਡਰਾਈਵਰ
ਡਰਾਈਵਰ ਜ਼ਖਮੀ ਹੈ ਜੀ, ਟਰੱਕ ਵਾਲਾ ਵੀ, ਬੱਸ ਵਾਲਾ ਵੀ।
ਲੈ ਗਏ ਇੱਥੋਂ ਨੂੰ?
ਹਾਂਜੀ, ਲੈ ਗਏ ਨੇ ਸਾਰਾ ਕੀ ਪਤਾ ਹੁਣ ਤੇ ਲੈ ਗਏ ਨੇ ਬੜਾ।
ਕਾਰਨ ਪੁਲ ਦਾ ਹੈ ਸਰ, ਕਰਕੇ ਨੁਕਸਾਨ ਹੁੰਦਾ।
ਕੀ ਹੋ ਗਿਆ ਜੀ?
कहाँ से आ रहे थे, क्या हुआ? एक्सीडेंट हुआ है?
ਹਾਂਜੀ।
कैसे हुआ ये पता कुछ?
ਉਹ ਬੱਸ ਆ ਰਹੀ ਹੈ ਅੱਗੋਂ ਜੀ।
ਬੱਸ ਮਾਰੀ ਵਿੱਚ?
ਬੱਸ ਆ ਰਹੀ ਸੀਗੀ ਅੱਗੋਂ।
ਤੁਹਾਨੂੰ ਪਤਾ ਨਹੀਂ ਲੱਗਿਆ ਬੱਸ ਦਾ?
ਉਹ ਨਹੀਂ, ਪਤਾ ਲੱਗ ਗਿਆ, ਇੱਕਦਮ ਖੱਟੀ ਗੱਡੀ ਨੇ ਉਹ ਪੁਲ ਭੀੜਾ ਪੁਲ ਹੈ ਇਹ।
ਇੱਕਦਮ ਹੋ ਗਿਆ ਹੈ। ਕਿੱਥੋਂ ਆ ਰਹੇ ਤੁਸੀਂ?
ਸਮਾਣੇ ਤੋਂ ਹੀ ਆਏ।
ਕਿੱਥੇ ਜਾ ਰਹੇ ਸੀ?
ਇੱਧਰ ਜਾ ਰਹੇ ਰਾਜਸਥਾਨ ਅੱਗੇ।
ਰਹਿਣਾ?